ਪਵਿੱਤਰ ਕਲਾਮ ਚ ਸਿੱਖੀਏ। ਮੱਤੀ ਦੀ ਕਿਤਾਬ ਨੌਂ ਅਧਿਆਇ ਚੌਦਾਂ ਕਲਾਮ ਪੜ੍ਹੇ।
ਤਦ ਯੂਹੰਨਾ ਦੇ ਚੇਲਿਆਂ ਨੇ
ਯੂਹੰਨਾ ਦੇ ਚੇਲਿਆਂ ਨੇ
ਉਹਦੇ ਕੋਲ ਆਣ ਕੇ ਕਿਹਾ,
ਉਹਦੇ ਕੋਲ ਆਣ ਕੇ ਕਿਹਾ,
ਜੋ ਇਹਦਾ ਕੀ ਕਾਰਨ ਹੈ
ਗੁਰੂ ਜੀ, ਇਹਦਾ ਕੀ ਕਾਰਨ ਵਾ
ਕਿ ਅਸੀਂ ਅਤੇ ਫਰੀਸੀ ਬਹੁਤ ਵਰਤ ਰੱਖਦੇ ਹਾਂ,
ਅਸੀਂ ਵੀ ਅਤੇ ਫਰੀਸੀ ਵੀ ਬਹੁਤ ਵਰਤ ਰੱਖਦੇ ਹਾਂ,
ਪਰ ਤੇਰੇ ਚੇਲੇ ਵਰਤ ਨਹੀਂ ਰੱਖਦੇ?
ਤੇਰੇ ਚੇਲੇ ਵਰਤ ਨਹੀਂ ਰੱਖਦੇ?
ਯਿਸੂ ਨੇ ਉਹਨਾਂ ਨੂੰ ਆਖਿਆ,
ਯੀਸ਼ੂ ਨੇ ਉਹਨਾਂ ਨੂੰ ਆਖਿਆ,
ਜਿੰਨਾ ਚਿਰ ਲਾੜਾ ਜਨੇ ਜਨੇਤੀਆਂ ਦੇ ਨਾਲ ਹੈ,
ਲਾੜਾ ਬਰਾਤੀਆਂ ਦੇ ਨਾਲ ਹੈ,
ਭਲਾ ਉਹ ਸੋਗ ਕਰ ਸਕਦੇ ਹਨ?
ਉਹ ਸੋਗ ਕਰ ਸਕਦੇ ਹਨ?
ਪਰ ਉਹ ਦਿਨ ਆਉਣਗੇ ਜਦ ਲਾੜਾ ਉਹਨਾਂ ਤੋਂ ਅੱਡ ਕੀਤਾ ਜਾਵੇਗਾ,
ਉਹ ਜਿਹੜਾ ਦਿਨ ਆਵੇਗਾ ਲਾੜਾ ਵੱਖਰਾ ਹੋ ਜਾਵੇਗਾ,
ਤਦ ਉਹ ਵਰਤ ਰੱਖਣਗੇ।
ਵਰਤ ਰੱਖਣਗੇ।
ਪੁਰਾਣੇ ਕੱਪੜੇ ਨੂੰ ਕੋਰੇ ਕੋਰੇ ਦੀ ਟਾਕੀ ਕੋਈ ਨਹੀਂ ਲਾਉਂਦਾ,
ਪੁਰਾਣੇ ਕੱਪੜੇ ਤੇ ਨਵੇਂ ਕੱਪੜੇ ਦੀ ਟਾਕੀ ਨਹੀਂ ਲੱਗਦੀ।
ਕਿਉਂ ਜੋ ਟਾਕੀ ਜਿਹੜੀ ਲਾਈ ਹੈ ਉਸ ਕੱਪੜੇ ਤੋਂ ਕੁਝ ਖਿੱਚ ਲੈਂਦੀ ਹੈ ਅਤੇ ਉਹ ਨਿਗਾਰ ਵੱਧ ਜਾਂਦਾ ਹੈ ਅਤੇ ਨਾ ਨਵੀਂ ਹੈ
ਹੂੰ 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 ਹਾਂਜੀ, ਨਾ ਨਾ ਮੈਂ ਮੈਂ
ਮੈ ਨੂੰ ਪੁਰਾਣੀਆਂ ਮਸ਼ਕਾਂ ਵਿੱਚ ਭਰਦੇ ਹਨ।
ਬਸ ਕਰੇ। ਇਹ ਤੁਸੀਂ ਜਾਣਦੇ ਕਲਾਮ ਇੱਕ ਨਵਾਂ ਨਹੀਂਗਾ। ਇਹ ਸੁਣਨ ਤੋਂ ਪਹਿਲਾਂ ਇਹ ਮੰਨੋ ਤੇ ਉਹੀ ਵਚਨ ਜੋ ਪੜ੍ਹਿਆ ਵਾ, ਜੋ ਸੁਣਿਆ ਵਾ, ਕੁਝ ਬਿਹਤਰ ਹੋਣ ਜਾ ਰਿਹਾ ਅੱਜ। ਹਾਲੇਲੂਇਆ, ਮਿਲ ਕਰ ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਛੱਡ ਦੇ ਦਿਮਾਗ ਤੋਂ ਪਾਪ ਨੂੰ ਕਿ ਸੁਣਿਆ ਵਾ, ਕੱਢ ਦਿਓ ਗੱਲ ਨੂੰ, ਲਾ ਦਿਓ ਸਾਈਡ ਤੋਂ, ਹਟ ਦੋ, ਰੱਖ ਦਿਓ ਸਾਈਡ ਤੇ ਉਹਨੂੰ। ਮੈਨੂੰ ਪਤਾ ਹੈ ਕਲਾਮ ਦਾ, ਮੈਂ ਤਾਂ ਵੀ ਪ੍ਰਚਾਰ ਕਰਦਾ ਵਾਂ, ਅਤੇ ਜਦੋਂ ਪ੍ਰਚਾਰ ਕਰ ਜਾਂ ਪੜ੍ਹਦਾ ਤਾਂ ਮੈਨੂੰ ਨਵਾਂ ਕੁਝ ਮਿਲਦਾ ਵਾ। ਈਮਾਨ ਕਰੇ, ਦਿਲ ਨੂੰ ਖੋਲ੍ਹੇ, ਉਹ ਗੱਲ ਨੂੰ ਹਟਾ ਦਵੇਂ, ਇਹ ਗੱਲ ਨੂੰ ਲਵੇਂ ਕਿ ਨਵਾਂ ਹੋਣ ਜਾ ਰਿਹਾ ਵਾ, ਨਵਾਂ ਮਿਲਣ ਜਾ ਰਿਹਾ ਵਾ, ਤੇ ਇੱਦਾਂ ਹੀ ਯੀਸ਼ੂ ਅੱਜ ਕਰੇਗਾ। ਹਾਲੇਲੂਇਆ। ਯੀਸ਼ੂ ਮਸੀਹ ਦੇ ਕੋਲ ਆਣ ਕੇ ਯੂਹੰਨਾ ਦੇ ਚੇਲੇ ਆਖਦੇ ਨੇ, ਗੁਰੂ ਜੀ, ਅਸੀਂ ਬਹੁਤ ਰੋਜ਼ਾ ਕਰਦੇ ਹਾਂ, ਫਰੀਸੀ ਸਦੂਕੀ ਵੀ ਰੋਜ਼ਾ ਬਹੁਤ ਕਰਦੇ ਆ, ਲੇਕਿਨ ਤੇਰੇ ਚੇਲੇ ਰੋਜ਼ਾ ਨਹੀਂ ਕਰਦੇ। ਅਤੇ ਉਹ ਤੋਂ ਅੱਗੇ ਪੜ੍ਹਿਆ ਵਾ, ਜਿੰਨਾ ਟਾਈਮ ਤੱਕ ਬਰਾਤ ਦੇ ਨਾਲ ਦੂਲ੍ਹਾ ਵਾ ਤੇ ਬਰਾਤ 'ਚ ਜਾ ਕੇ ਰੋਜ਼ੇ ਨਹੀਂ ਰੱਖੇ ਜਾਂਦੇ। ਰੋਜ਼ਿਆਂ ਦੇ ਟੈ- ਬਰਾਤੀਆਂ ਤੇ ਜਦੋਂ ਪ੍ਰੋ- ਅ, ਚੱਲਦਾ ਵਾ, ਅੱਜ ਇੱਕ ਦਿਨ ਦਾ ਵਿਆਹ ਹੁੰਦਾ ਵਾ, ਲੇਕਿਨ ਪੁਰਾਣੇ ਜ਼ਮਾਨੇ ਦੇ ਵਿੱਚ ਅੱਠ ਦਿਨ ਦਾ ਵਿਆਹ ਹੁੰਦਾ ਸੀ। ਯੀਸ਼ੂ ਮਸੀਹ ਦੇ ਸਮੇਂ ਅੱਠ ਦਿਨ ਦਾ ਵਿਆਹ ਹੁੰਦਾ ਸੀਗਾ, ਅਤੇ ਉਹ ਜਿਹੜਾ ਵਿਆਹ ਦਾ ਖਰਚਾ ਅੱਜ ਕੁੜੀ ਵਾਲੇ ਚੱਕਦੇ ਆ, ਪ੍ਰਭੂ ਦੇ ਸਮੇਂ 'ਚ ਮੁੰਡੇ ਵਾਲੇ ਖਰਚਾ ਚੁੱਕਦੇ ਸੀਗੇ। ਇਹ ਗੱਲ ਅਸੀਂ ਸਿੱਖਦੇ ਹਾਂ ਬਾਈਬਲ ਦੇ ਵਿੱਚੋਂ, ਮੇਰਾ ਆਪਣਾ ਕੋਈ ਗਿਆਨ ਨਹੀਂਗਾ। ਬਾਈਬਲ ਦੇ ਵਿੱਚੋਂ ਯੂਹੰਨਾ ਦੇ ਅੰਜੀਲ ਦੋ ਅਧਿਆਇ 'ਚ ਸਿੱਖਦੇ ਹਾਂ ਕਿ ਜਦੋਂ ਮੈਅ ਮੁੱਕ ਗਈ ਸੀਗੀ ਤੋ ਮੈਅ ਯੀਸ਼ੂ ਨੇ ਬਣਾਈ ਸੀਗੀ, ਤੋ ਮੈਅ ਜਦੋਂ ਯੀਸ਼ੂ ਨੇ ਬਣਾਤੀ ਤੋ ਮਾਲਿਕ ਜਿਹੜਾ ਮੁਖੀਆ ਸੀ ਉਹ ਭੱਜ ਕੇ ਦੂਲ੍ਹੇ ਦੇ ਕੋਲ ਗਿਆ ਸੀ, ਨਾ ਕਿ ਦੁਲਹਨ ਦੇ ਕੋਲੋਂ।
ਨਾ ਦੁਲਹਨ ਦੇ ਮਾਂ ਦੇ ਕੋਲੋਂ, ਨਾ ਪਿਓ ਦੇ ਕੋਲੋਂ, ਨਾ ਭੈਣ ਭਰਾਵਾਂ ਕੋਲ, ਬਲਕਿ ਦੂਲ੍ਹੇ ਦੇ ਕੋਲੋਂ ਗਿਆ ਸੀ। ਮਤਲਬ ਉਹਦਾ ਖਰਚਾ ਜਿਹੜਾ ਸੀ ਦੂਲ੍ਹਾ ਕਰ ਰਿਹਾ ਸੀ, ਦੂਲ੍ਹਾ ਅਰੇਂਜਮੈਂਟ ਕਰਦੇ ਸੀ ਉਸ ਟਾਈਮ ਤੇ। ਅਤੇ ਬਾਈਬਲ ਦੇ ਵਿੱਚ ਵੀ ਆ ਅਤੇ ਇਤਿਹਾਸ ਦੇ ਵਿੱਚ ਵੀ ਇੱਦਾਂ ਕਰਕੇ ਹੀ ਆ। ਸਿਸਟਮ ਚੇਂਜ ਹੋ ਗਿਆ। ਅੱਜ ਕੁੜੀਆਂ ਵਾਲੇ ਬਰਾਤ ਦਾ ਖਰਚਾ ਚੁੱਕਦੇ ਆ, ਉਸ ਟਾਈਮ ਤੇ ਮੁੰਡੇ ਵਾਲੇ ਖਰਚਾ ਚੁੱਕਦੇ ਸੀਗੇ। ਸੁਣੇ, ਮੈਂ ਬੋਲਣ ਜਾ ਰਿਹਾ, ਅਸੀਂ ਮਿਲ ਕੇ ਕੀ ਸਿੱਖਣ ਜਾ ਰਹੇ ਹਾਂ? ਕਹਿੰਦਾ ਵਾ ਕਿ ਜਿੰਨਾ ਟਾਈਮ ਤੱਕ ਦੂਲ੍ਹਾ ਨਾਲ ਆ, ਬਰਾਤੀਏ ਘਰ ਵਾ, ਫਾਸਟਿੰਗ ਨਹੀਂ ਹੁੰਦਾ, ਰੋਜ਼ਾ ਨਹੀਂ ਹੁੰਦਾ, ਮੈਂ ਨਾਲ ਆ, ਲੋੜ ਹੀ ਨਹੀਂ ਗੀ। ਅਤੇ ਅਗਲੇ ਪਾਸੇ ਕਹਿੰਦਾ ਕੋਈ ਵੀ ਪੁਰਾਣਾ ਕੱਪੜਾ, ਪੁਰਾਣੀ ਪੈਂਟ, ਪੁਰਾਣੀ ਸ਼ਰਟ, ਪੁਰਾਣਾ ਕੁੜਤਾ ਅਥਵਾ ਕੋਈ ਵੀ ਪੁਰਾਣੀ ਚੀਜ਼ ਜੋ ਸਰੀਰ ਤੇ ਪੈਂਦੀ ਆ, ਉਹ ਤੇ ਨਵਾਂ ਕੱਪੜੇ ਦੇ ਟਾਕੀ ਨਹੀਂ ਲੱਗਦੀ। ਜੇ ਪੁਰਾਣੇ ਕੱਪੜੇ ਤੇ ਨਵਾਂ ਟਾਕੀ ਲਾਵਾਂਗੇ ਤਾਂ ਸੀਣ ਮਾਰਨ ਲੱਗਿਆ ਉੱਧੜ ਜਾਣਾ ਉਹਨੇ, ਹੋਰ ਲਿਖਿਆ ਲੰਗਾਰ ਖੁੱਲ ਜਾਣਾ ਵਾ। ਅਤੇ ਨਵੀਂ ਮੈਂ ਜਿਹੜੀ ਆ ਉਹ ਪੁਰਾਣੀਆਂ ਮਸ਼ਕਾਂ ਦੇ ਵਿੱਚ ਨਹੀਂ ਪੈਂਦੀ। ਅਤੇ ਯਦੀ ਨਵੀਂ ਮੈਂ ਨੂੰ ਪੁਰਾਣੀਆਂ ਮਸ਼ਕਾਂ 'ਚ ਪਾਵਾਂਗੇ, ਉਹ ਖਰਾਬ ਹੋ ਜਾਂਦਾ ਵਾ, ਦਾਖਰਸ ਵੀ ਖਰਾਬ, ਮਸ਼ਕਾਂ ਵੀ ਟੁੱਟ ਜਾਂਦੀਆਂ ਵਾ। ਸੁਣੇ, ਥੋੜ੍ਹਾ ਜਿਹਾ ਮੈਂ ਜ਼ਿਕਰ ਕਰਦਾ ਜੋ ਪ੍ਰਭੂ ਨੇ ਮੇਰੇ ਮਨ 'ਚ ਪਾਇਆ ਵਾ, ਉਹਦੇ ਵੱਲ ਜਾਵਾਂਗੇ। ਸੁਣੇ, ਪੁਰਾਣੀ ਜ਼ਿੰਦਗੀ ਦੇ ਵਿੱਚ ਨਵਾਂ ਨਹੀਂ ਭਰਿਆ ਜਾਣਾ ਅਤੇ ਪੁਰਾਣੀ ਜੀਵਨ ਦੇ ਵਿੱਚ, ਪੁਰਾਣੀਆਂ ਮਸ਼ਕਾਂ ਦੇ ਵਿੱਚ ਨਵਾਂ ਭਰਨਾ, ਨਵਾਂ ਹੋਣਾ ਪੈਣਾ ਵਾ। ਇਸ ਲਈ ਬਹੁਤੇ ਲੋਕ ਜੋ ਪੁਰਾਣੇ ਬਜ਼ੁਰਗ ਵਾ, ਪੁਰਾਣੀਆਂ ਜ਼ਿੰਦਗੀਆਂ ਲੈ ਕੇ ਚੱਲੇ ਆ, ਵੀਹ ਸਾਲ ਤੋਂ, ਤੀਹ ਸਾਲ ਤੋਂ, ਸਾਰੀ ਜ਼ਿੰਦਗੀ ਇੱਕੋ ਜਿਹੇ ਬਣਦੇ ਰਹਿੰਦੇ ਆ, ਤਬਦੀਲੀ ਨਹੀਂ ਆਉਂਦੀ, ਅਭਿਸ਼ੇਕ ਨਹੀਂ ਆਉਂਦਾ, ਉਹਨਾਂ ਦੀ ਸੰਗਤ ਨਹੀਂ ਵੱਧਦੀ, ਪ੍ਰਭੂ ਦੀ ਹਜ਼ੂਰੀ ਨਹੀਂ ਵੱਧਦੀ, ਤਬਦੀਲ ਨਹੀਂ ਹੁੰਦੇ। ਲੇਕਿਨ ਜਦੋਂ ਪਰਮੇਸ਼ਰ ਪਿਤਾ ਦੀ ਆਪਣੇ ਆਪ ਨੂੰ ਪ੍ਰਭੂ ਨੂੰ ਹੱਥਾਂ 'ਚ ਦੇ ਦਿੰਦੇ ਹੋ, ਅੰਦਰ ਦੇ ਇਨਸਾਨ ਨੂੰ ਰੱਬ ਨੂੰ ਤਾਂ ਦਿੰਦੇ, ਫਿਰ ਅੰਦਰ ਦੇ ਇਨਸਾਨ 'ਚੋਂ ਭਰਦਾ ਨਵਾਂ ਅਭਿਸ਼ੇਕ, ਪੁਰਾਣੇ ਦਿਲ ਨੂੰ ਕੱਢਦਾ, ਨਵੇਂ ਦਿਲ ਨੂੰ ਮਾਸ ਵੱਲ। ਲਿਖਿਆ ਨਾ ਯਿਜ਼ਕੀਏਲ 'ਚ, ਨਵੀਂ ਆਤਮਾ ਵੀ ਉਤਪੰਨ ਕਰਾਂਗਾ ਮੈਂ। ਪੁਰਾਣਾ ਜੀਵਨ ਨਵੀਆਂ ਬਰਕਤਾਂ, ਮਾੜਾ ਜੀਵਨ ਚੰਗੀਆਂ ਬਰਕਤਾਂ। ਮਾੜੀ ਜ਼ਿੰਦਗੀ, ਪੁਰਾਣੀ ਜ਼ਿੰਦਗੀ, ਉਹੋ ਜਿਹੀ ਜ਼ਿੰਦਗੀ ਜੋ ਪਹਿਲਾਂ ਦੀ ਜ਼ਿੰਦਗੀ ਆ, ਜੋ ਜੀਵਨ ਤੁਸੀਂ ਸੰਸਾਰਿਕ ਜੀਵਨ ਜੀਣ ਦੇ ਆ, ਉਹ ਜੀਵਨ 'ਚ ਯਿਸੂ ਮਸੀਹ ਨਾਲ ਚੱਲ ਕੇ ਯਿਸੂ ਦੀਆਂ ਉੱਤਮ ਤੇ ਬਰਕਤਾਂ ਠਹਿਰਨ ਵਾਲੀਆਂ, ਸਦੀਪਕ ਕਾਲ ਦੀਆਂ ਬਰਕਤਾਂ, ਪੀੜ੍ਹੀ ਦਰ ਪੀੜ੍ਹੀ ਚੱਲਣ ਵਾਲੀਆਂ ਬਰਕਤਾਂ ਨਹੀਂ ਪਾ ਸਕਦੇ। ਸੰਸਾਰਿਕ ਜ਼ਿੰਦਗੀ 'ਚ, ਸੰਸਾਰਿਕ ਜੀਵਨ ਦੇ ਵਿੱਚ, ਸੰਸਾਰਿਕ ਜੀਵਨ ਜੀ ਕੇ, ਦੁਨੀਆ ਦਾ ਜੀਵਨ ਜੀ ਕੇ, ਮਸੀਹ ਜ਼ਿੰਦਗੀ ਚੋਂ ਬਾਹਰ ਨਿਕਲ ਕੇ ਜਿਹੜਾ ਜੋ ਮਸੀਹ ਜ਼ਿੰਦਗੀ ਵਾਲਾ ਜੀਵਨ ਨਹੀਂਗਾ, ਉਹ ਜੀਵਨ ਜੀ ਕੇ ਯੀਸ਼ੂ ਦੀਆਂ ਬਰਕਤਾਂ ਨਹੀਂ ਪੈਣੀਆਂ। ਯੀਸ਼ੂ ਦੀਆਂ ਬਰਕਤਾਂ ਪੈਣੀਆਂ ਵਾ, ਯੀਸ਼ੂ ਦੀਆਂ ਬਰਕਤਾਂ ਆਪਣੇ ਖਜ਼ਾਨੇ 'ਚ ਪਾਉਣੀਆਂ ਵਾ ਤੇ ਯੀਸ਼ੂ ਦਾ ਭੰਡਾਰ ਲੈਣਾ ਪੈਣਾ ਵਾ, ਯੀਸ਼ੂ ਜਿਹਾ ਬਣਨਾ ਪੈਣਾ ਵਾ। ਇਹਦਾ ਮਤਲਬ ਇਹ ਹੋਈ ਆ ਕਿ ਪੁਰਾਣੀਆਂ ਮਸ਼ਕਾਂ, ਪੁਰਾਣਾ ਜੀਵਨ, ਨਵੀਂ ਦਾਖਰਸ ਪਵਿੱਤਰ ਆਤਮਾ ਨੂੰ ਪ੍ਰਭੂ ਨੂੰ ਕਿਹਾ ਗਿਆ। ਪੁਰਾਣੀ ਟਾਕੀ, ਪੁਰਾਣਾ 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 ਜਿਹੜਾ ਉਹ ਨਵਾਂ ਨਵਾਂ ਕੱਪੜਾ ਜਿਹੜਾ ਉਹ ਪ੍ਰਭੂ ਆ। ਪੁਰਾਣਾ ਜੀਵਨ ਦੇ ਵਿੱਚ ਫੱਬਣਾ ਵੀ ਹੈ ਨਹੀਂ, ਤਾਲਮੇਲ ਵੀ ਨਹੀਂ ਮਿਲਦਾ ਹੈਗਾ।